ਤ੍ਰਿਪਤਿੰਦਰ ਬਾਜਵਾ ਜੀ, ਤੁਹਾਡੇ ਵਾਲੇ ਫਾਰਮੂਲੇ ਨਹੀਂ ਚੱਲਣਗੇ ਹੁਣ ਬਿਲਕੁਲ, ਕਿਸੇ ਦਾ ਪੇਪਰ ਰਿਜੈਕਟ ਨਹੀਂ ਹੋਊਗਾ।
ਵਿਧਾਨ ਸਭਾ ਸੈਸ਼ਨ ਦੇ ਅੱਜ ਆਖਰੀ ਦਿਨ ਕਾਫੀ ਸਵਾਲ ਜਵਾਬ ਹੋਏ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਅਹਿਮ ਗੱਲਾਂ ਕਹੀਆਂ ਗਈਆਂ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜਲਦੀ ਹੀ ਪੰਚਾਇਤੀ ਚੋਣਾਂ ਪੰਜਾਬ ਸਰਕਾਰ ਕਰਵਾਉਣ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਵੀ ਪੰਚਾਇਤ ਸਰਬਸੰਮਤੀ ਨਾਲ ਬਣੇਗੀ, ਉਸ ਪਿੰਡ ਨੂੰ ਪੰਜ ਲੱਖ ਦੀ ਗ੍ਰਾਂਟ ਇਨਾਮ ਵਜੋਂ ਦਿੱਤੀ ਜਾਵੇਗੀ। ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਅਹਿਮ ਗੱਲਾਂ ਕਹੀਆਂ ਗਈਆਂ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਜਲਦੀ ਪੰਚਾਇਤੀ ਚੋਣਾਂ ਕਰਵਾਉਣ ਜਾ ਰਹੀ ਹੈ ਤੇ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੇ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਏਗੀ, ਉਸ ਪੰਚਾਇਤ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਇਨਾਮ ਵਜੋਂ ਦਿੱਤਾ ਜਾਵੇਗਾ। ਅੱਜ ਵਿਧਾਨ ਸਭਾ 'ਚ ਸੀਐਮ ਮਾਨ ਵੱਲੋਂ ਪੰਚਾਇਤੀ ਚੋਣਾਂ ਨੂੰ ਕਈਆਂ ਵੱਖ-ਵੱਖ ਗੱਲਾਂ ਨੂੰ ਲੈ ਕੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਵੀ ਸੀਐਮ ਮਾਨ ਨੂੰ ਪੁੱਛਿਆ ਕਿ ਉਹਨਾਂ ਨੂੰ ਖਦਸ਼ਾ ਹੈ ਕਿ ਆਉਂਦੀਆਂ ਪੰਚਾਇਤੀ ਚੋਣਾਂ 'ਚ ਵਿਰੋਧੀ ਪਾਰਟੀਆਂ ਦੇ ਕਾਗਜ਼ ਰਿਜੈਕਟ ਹੋ ਸਕਦੇ ਹਨ, ਜਿਸ ਦਾ ਜਵਾਬ ਦਿੰਦਿਆਂ ਸੀਐਮ ਮਾਨ ਨੇ ਕਿਹਾ ਕਿ ਇਹ ਪ੍ਰਥਾ ਤੁਹਾਡੇ ਕਾਂਗਰਸ ਵਿੱਚ ਹੈ, ਸਾਡੇ ਵਿੱਚ ਨਹੀਂ। ਉਹਨਾਂ ਨੇ ਕਿਹਾ ਕਿ ਸਾਰੇ ਹੀ ਤਿੰਨ ਤਿੰਨ ਕਾਗਜ਼ਾਂ ਦੇ ਸੈੱਟ ਤਿਆਰ ਕਰਵਾਏ ਜਾਣਗੇ ਤਾਂ ਜੋ ਕਿਸੇ ਦੇ ਕਾਗਜ਼ ਰੱਦ ਨਾ ਹੋਣ। ਜਦਕਿ ਨਾਲ ਹੀ ਬੈਠੇ ਹਲਕਾ ਬਟਾਲਾ ਤੋਂ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਵੀ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਉਹਨਾਂ ਦੇ ਹਲਕੇ ਵਿੱਚ ਹੀ ਉਹਨਾਂ ਦਾ ਪਿੰਡ ਕੋਟਲਾ ਸ਼ਾਹੀਆਂ ਪੈਂਦਾ ਹੈ ਅਤੇ ਪਿਛਲੀ ਕਾਂਗਰਸ ਸਰਕਾਰ ਸਮੇਂ ਜੋ ਪੰਚਾਇਤੀ ਚੋਣਾਂ ਹੋਈਆਂ ਸਨ, ਉਸ ਦੇ ਭਰਾ ਜਿਸ ਦਾ ਪਿੰਡ ਕੋਟਲਾ ਸ਼ਾਹੀਆਂ ਸੀ, ਉਸ ਤੇ ਵੀ ਇਹਨਾਂ ਵੱਲੋਂ ਕਾਗਜ਼ ਰੱਦ ਕਰਵਾ ਦਿੱਤੇ ਸਨ।
ਪੰਚਾਇਤੀ ਰਾਜ ਪੰਚਾਇਤੀ ਰਾਜ ਸੋਧ ਬਿੱਲ ਵੀ ਆ ਰਿਹਾ ਹੈ। ਤੇ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਹਾਂ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਆ ਪੰਚਾਇਤਾਂ ਦੀਆਂ। ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ, ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ, ਪੰਜ ਲੱਖ ਰੁਪਇਆ ਇਨਾਮ ਵਜੋਂ ਕੈਸ਼, ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ। ਬਾਕੀ ਉਸ ਪਿੰਡ ਨੂੰ ਸਟੇਡੀਅਮ, ਜੇ ਸਕੂਲ ਚਾਹੁੰਦੇ ਸਕੂਲ, ਹਸਪਤਾਲ ਚਾਹੁੰਦੇ ਹਸਪਤਾਲ, ਉਹ ਮਿਲੂਗਾ ਪ੍ਰਾਇੋਰਟੀ ਤੇ। ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ।
ਤ੍ਰਿਪਤ ਰਜਿੰਦਰ ਬਾਜਵਾ ਜੀ। ਜੀ
ਸੀਐਮ ਸਾਹਿਬ, ਤੁਸੀਂ ਪੰਚਾਇਤ ਇਲੈਕਸ਼ਨਾਂ ਦੀ ਗੱਲ ਕੀਤੀ, ਬਹੁਤ ਵਧੀਆ ਗੱਲ ਆ। ਜੋ ਇਲਾਕੇ 'ਚ ਖਦਸ਼ਾ ਲੋਕਾਂ ਸਾਡੇ ਬੰਦਿਆਂ ਦੇ ਵੀ ਪੇਪਰ ਰਿਜੈਕਟ ਹੋਣ ਦਾ ਫਾਰਮੂਲਾ ਵਰਤਿਆ ਜਾਏਗਾ ਕਿ ਇਲੈਕਸ਼ਨ ਹੋਣ ਦਿੱਤੀ ਜਾਏਗੀ?
ਇੱਕ
ਮਾਨਯੋਗ ਮੁੱਖ ਮੰਤਰੀ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤ੍ਰਿਪਤਿੰਦਰ ਬਾਜਵਾ ਜੀ, ਤੁਹਾਡੇ ਵਾਲੇ ਫਾਰਮੂਲੇ ਨਹੀਂ ਚੱਲਣਗੇ ਹੁਣ ਬਿਲਕੁਲ, ਕਿਸੇ ਦਾ ਪੇਪਰ ਰਿਜੈਕਟ ਨਹੀਂ ਹੋਊਗਾ, ਬਲਕਿ ਹੋਰ ਦੋ ਦੋ ਭਰਾਵਾਂਗੇ ਕਿ ਨਾਲ ਇੱਕ ਅੱਧਾ ਹੋਰ ਦੇ ਦਿਓ ਸੈੱਟ, ਕੋਈ ਕਮੀ ਨਾ ਰਹਿ ਜੇ। ਸੋ ਤੁਸੀਂ ਬਿਲਕੁਲ ਸਹੀ ਹੈ, ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਦਿਸਦਾ ਹੁੰਦਾ, ਠੀਕ ਹੈ ਨਾ? ਸੋ ਤੁਹਾਨੂੰ ਲੱਗਦਾ ਵੀ ਪੇਪਰ ਰਿਜੈਕਟ ਹੋਣਗੇ, ਹੁੰਦੇ ਨਹੀਂ, ਉਹ ਪਹਿਲਾਂ ਹੁੰਦੇ ਰਹੇ ਨੇ।
Thank you. ਹਾਂਜੀ, ਸ਼ੈਰੀ ਜੀ।
ਮੈਂ ਦੱਸਣਾ ਚਾਹੁੰਦਾ ਜੀ, ਸਾਡੇ ਤ੍ਰਿਪਤ ਬਾਜਵਾ ਜੀ ਨੇ ਬੜੀ ਵਧੀਆ ਗੱਲ ਰੱਖੀ ਹੈ ਇਹਨਾਂ ਦੇ ਹਲਕੇ 'ਚ ਹੀ ਮੇਰਾ ਪਿੰਡ ਪੈਂਦਾ ਜੀ ਕੋਟਲਾ ਸ਼ਾਹੀਆ, ਤੇ ਮੇਰਾ ਛੋਟਾ ਭਰਾ ਜੀ ਜਿਹੜਾ ਪਿੰਡੋਂ ਸਰਪੰਚੀ ਦੀ ਇਲੈਕਸ਼ਨ ਲੜਨਾ ਚਾਹੁੰਦਾ ਸੀ, ਤੇ ਇਹਨਾਂ ਦੇ ਵੇਲੇ ਉਹਦੇ ਕਾਗਜ਼ ਰਿਜੈਕਟ ਹੋ ਗਏ ਜੀ।
ਠੀਕ ਹੈ।